ਸੀਟੀਯੂ ਦਾ ਕੰਮ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੰਗਾਂ ਨਹੀਂ ਮੰਨਦੇ, ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੀਟੀਯੂ ਮੈਨੇਜਮੈਂਟ ਹਾਏ ਹਾਏ, ਹਾਏ ਹਾਏ, ਹਾਏ ਹਾਏ। ਸੀਟੀਯੂ ਮੈਨੇਜਮੈਂਟ ਹਾਏ ਹਾਏ। ਮੁਰਦਾਬਾਦ, ਮੁਰਦਾਬਾਦ। ਸੀਟੀਯੂ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੱਸਾਂ ਦੇ ਰਨਿੰਗ ਟਾਈਮ ਨਹੀਂ ਵਧਾਉਂਦੇ, ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਓਵਰ ਟਾਈਮ ਦੀ ਕਟੌਤੀ ਬੰਦ ਨਹੀਂ ਕਰਦੇ, ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬ੍ਰਾਂਚਾਂ ਵਿੱਚ ਸੀਨੀਅਰ ਕੰਡਕਟਰ ਨਹੀਂ ਲਾਉਂਦੇ, ਮੁਰਦਾਬਾਦ। ਹਾਏ ਹਾਏ। ਮੰਗਾਂ ਨਹੀਂ ਮੰਨਦੇ, ਹਾਏ ਹਾਏ, ਹਾਏ ਹਾਏ। ਸੀਟੀਯੂ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੀਟੀਯੂ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਧੱਕੇਸ਼ਾਹੀਆਂ ਬੰਦ ਕਰੋ। ਆਵਾਜ਼ ਨਹੀਂ ਸੁਣਦੇ, ਹਾਏ ਹਾਏ, ਹਾਏ ਹਾਏ, ਹਾਏ। ਓਵਰ ਟਾਈਮ ਦੀ ਕਟੌਤੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਓਵਰ ਟਾਈਮ ਦੀ ਕਟੌਤੀ ਬੰਦ ਕਰੋ, ਬੰਦ ਕਰੋ, ਬੰਦ ਕਰੋ।
ਦੇਖੋ ਜੀ, ਅਸੀਂ ਪ੍ਰਸ਼ਾਸਨ ਨੂੰ, ਆਪਣੀ ਸੀਟੀਯੂ ਮੈਨੇਜਮੈਂਟ ਨੂੰ ਪਹਿਲੀ ਤਰੀਕ ਨੂੰ ਇੱਕ ਨੋਟਿਸ ਦਿੱਤਾ ਸੀ ਕਿ ਸਾਡੀਆਂ ਇਹ ਵਿਭਾਗੀ ਮੰਗਾਂ ਨੇ, ਇਹਨਾਂ ਮੰਗਾਂ ਦੇ ਉੱਤੇ ਸਾਡੀ ਜਿਹੜੀ ਗੱਲਬਾਤ ਕਰਕੇ ਇਹਨਾਂ ਨੂੰ ਸੋਲਵ ਕੀਤਾ ਜਾਵੇ। ਪਰ ਪ੍ਰਸ਼ਾਸਨ ਨੇ ਸਾਡੇ ਨਾਲ ਉਸ ਡਿਮਾਂਡ ਨੋਟਿਸ ਦੇ ਉੱਤੇ ਕੋਈ ਗੱਲਬਾਤ ਨਹੀਂ ਕੀਤੀ। ਗੱਲਬਾਤ ਨਾ ਕਰਨ ਕਰਕੇ ਅੱਜ ਜਿਹੜਾ ਸਾਡਾ ਪ੍ਰੋਟੈਸਟ ਹੈ ਉਹ ਚੱਲ ਰਿਹਾ ਹੈ। ਇਹ ਅਸੀਂ ਧਰਨਾ ਜਿਹੜਾ ਮੈਨੇਜਮੈਂਟ ਦੇ ਖਿਲਾਫ ਲਾਇਆ, ਸਿਰਫ ਸਾਡੀਆਂ ਜਿਹੜੀਆਂ ਮੰਗਾਂ ਨੇ ਉਹ ਕਾਨੂੰਨ ਦੇ ਦਾਇਰੇ ਦੇ ਵਿੱਚ ਮੰਗਾਂ ਨੇ। ਸਾਡੀ ਮੰਗਾਂ ਇਹ, ਸਭ ਤੋਂ ਪਹਿਲਾਂ ਇਹ ਮੰਗ ਹੈ ਕਿ ਜਿਹੜਾ ਲੋਕਲ ਸਾਡਾ ਆਪਰੇਸ਼ਨ ਸ਼ਹਿਰ ਦੇ ਵਿੱਚ ਚੱਲਦਾ ਆ, ਅੱਜ ਸੜਕਾਂ ਦੇ ਜਾਮ ਹੈ, ਜਿਹੜੇ ਪਹਿਲੇ ਪੁਰਾਣੇ ਟਾਈਮ ਸਾਨੂੰ ਦਿੱਤੇ ਨੇ ਰਨਿੰਗ ਟਾਈਮ, ਉਹਨਾਂ ਦੇ ਵਿੱਚ ਗੱਡੀਆਂ ਟਾਈਮ ਕਵਰ ਬਿਲਕੁਲ ਨਹੀਂ ਕਰਦੀਆਂ। ਅਸੀਂ ਇਹਨਾਂ ਨੂੰ ਕਿਹਾ ਸਾਨੂੰ ਪਰ ਕਿਲੋਮੀਟਰ ਦੇ ਚਾਰ ਮਿੰਟ ਦੇ ਹਿਸਾਬ ਨਾਲ ਸਾਨੂੰ ਸਮਾਂ ਦਿੱਤਾ ਜਾਵੇ, ਤਾਂ ਜੋ ਕਿ ਜਿਹੜਾ ਅਸੀਂ ਸਮੂਥਲੀ ਤੌਰ ਤੇ ਆਰਾਮ ਨਾਲ ਗੱਡੀ ਸਾਡਾ ਡਰਾਈਵਰ ਹੈ ਜਿਹੜਾ ਉਹ ਚਲਾ ਸਕੇ, ਕੋਈ ਹਾਦਸਿਆਂ ਦਾ ਸ਼ਿਕਾਰ ਨਾ ਹੋਵੇ। ਦੂਜੀ ਮੰਗ ਸੀ ਸਾਡੀ ਕਿ ਜਿਹੜਾ ਓਵਰਟਾਈਮ ਦੀ ਕਟੌਤੀ ਇਹ ਅਠਤਾਲੀ ਘੰਟਿਆਂ ਦੀ ਆੜ ਦੇ ਥੱਲੇ ਸਾਡੀ ਡਿਊਟੀ ਲੈ ਕੇ ਜਿਹੜੀ ਕਰ ਰਹੇ ਨੇ, ਉਹਨੂੰ ਤੁਰੰਤ ਬੰਦ ਕੀਤਾ ਜਾਵੇ ਤੇ ਜਿਹੜੀਆਂ ਸਾਡਾ ਓਵਰਟਾਈਮ ਲੱਗ ਰਿਹਾ ਉਹਦੀ ਥਾਂ ਤੇ ਜਿਹੜੀਆਂ ਇਹ ਸਾਨੂੰ ਛੁੱਟੀਆਂ ਦਿੰਦੇ ਨੇ ਉਹ ਬੰਦ ਕਰਕੇ ਸਾਨੂੰ ਨਗਦ ਭੁਗਤਾਨ ਕੀਤਾ ਜਾਵੇ। ਸੋ ਉਹ ਪ੍ਰਸ਼ਾਸਨ ਹੈ ਜਿਹੜਾ ਬਿਲਕੁਲ ਨਹੀਂ ਕਰ ਰਿਹਾ, ਸਾਡੀ ਗੱਲ ਨਹੀਂ ਮੰਨ ਰਿਹਾ ਹੈਗਾ। ਜਿਹੜੇ ਸੀਨੀਅਰਸ ਕੰਡਕਟਰ ਨੇ, ਜਿਨ੍ਹਾਂ ਨੇ ਕੱਲ੍ਹ ਨੂੰ ਪ੍ਰਮੋਸ਼ਨ ਹੋਣੀ ਹੈ ਕਿ ਸਬ ਇੰਸਪੈਕਟਰ ਬਣ ਜਾਣਾ ਆ, ਉਹਨਾਂ ਸਾਰੇ ਸਾਥੀਆਂ ਨੂੰ ਹਲੇ ਇਹਨਾਂ ਨੇ ਰੂਟਾਂ ਤੇ ਲਾਇਆ ਹੋਇਆ, ਉਸ ਰੂਟ ਤੇ ਨੌਕਰੀ ਕਰਦੇ ਨੇ। ਅਸੀਂ ਇਹਨਾਂ ਨੂੰ ਕਿਹਾ ਕਿ ਉਹਨਾਂ ਨੂੰ ਬ੍ਰਾਂਚਾਂ ਦੇ ਵਿੱਚ ਲਾਇਆ ਜਾਵੇ ਜਿਹੜੀਆਂ ਬ੍ਰਾਂਚਾਂ ਦੇ ਵਿੱਚ ਡਿਊਟੀਆਂ ਬਣਦੀਆਂ ਨੇ। ਜਿਹੜੇ ਨਜਾਇਜ਼ ਤੌਰ ਤੇ ਇਹਨਾਂ ਨੇ ਆਪਣੇ ਚਹੇਤੇ ਲਾਏ ਹੋਏ ਨੇ, ਉਹਨਾਂ ਨੂੰ ਬਾਹਰ ਕੱਢਿਆ ਜਾਵੇ। ਇਸ ਗੱਲ ਕਰਕੇ ਸਾਡੀ ਇਹ ਮੰਗ ਹੈ। ਪ੍ਰਸ਼ਾਸਨ ਨੇ ਜਿਹੜੀ ਮੈਨੇਜਮੈਂਟ ਹੈ ਇਹ ਗੱਲਬਾਤ ਸਾਡੀ ਸੁਣਨ ਲਈ ਤਿਆਰ ਨਹੀਂ। ਇਹਨਾਂ ਮੰਗਾਂ ਦੇ ਉੱਤੇ ਜਿਹੜਾ ਜਿਹੜਾ ਧਰਨਾ ਆ, ਪ੍ਰਦਰਸ਼ਨ ਹੈ, ਉਹ ਅਸੀਂ ਕਰ ਰਹੇ ਹਾਂ।
ਜਿਹੜੀਆਂ ਟਿਕਟਿੰਗ ਮਸ਼ੀਨਾਂ ਨੇ, ਉਹਨਾਂ ਦੀ ਬਹੁਤ ਮੰਦੀ ਹਾਲਤ ਹੈ। ਉਹ ਟਿਕਟ ਮਸ਼ੀਨ ਸਵੇਰੇ ਕੰਡਕਟਰ ਸਾਡਾ ਲੈ ਲੈਂਦਾ ਆ, ਪਹਿਲੇ ਚੱਕਰ ਨੂੰ ਵੀ ਪ੍ਰਿੰਟ ਕੱਢਣਾ ਬੰਦ ਕਰ ਦਿੰਦੀ ਹੈ। ਸੋ ਉਹਨਾਂ ਦੇ ਉੱਤੇ ਕੋਈ ਗੌਰ ਨਹੀਂ ਕੀਤੀ ਜਾਂਦੀ। ਜਦੋਂ ਇਸ ਤਰ੍ਹਾਂ ਦੀਆਂ ਬਾਹਰ ਸਾਡੇ ਕੋਲੇ ਜਿਹੜੀਆਂ ਇਸ ਤਰ੍ਹਾਂ ਦੀਆਂ ਤਕਲੀਫਾਂ ਆਉਂਦੀਆਂ, ਅਸੀਂ ਮੈਨੇਜਮੈਂਟ ਦੇ ਕੋਲ ਬੈਠ ਕੇ ਦੱਸੀਆਂ, ਪਰ ਮੈਨੇਜਮੈਂਟ ਸਾਡੀ ਗੱਲ ਸੁਣਨ ਲਈ ਤਿਆਰ ਨਹੀਂ। ਇਸ ਕਰਕੇ ਅੱਜ ਅਸੀਂ ਮਜਬੂਰੀ ਦੇ ਵਾਸਤੇ ਜਿਹੜਾ ਇਹ ਪ੍ਰੋਗਰਾਮ ਜਿਹੜਾ ਕੀਤਾ ਆ। ਸੋ ਅਗਲੇ ਪ੍ਰੋਗਰਾਮ ਜੇ ਮੈਨੇਜਮੈਂਟ ਨੇ ਸਾਡੀਆਂ ਇਹ ਮੰਗਾਂ ਨਾ ਸੁਣੀਆਂ ਤਾਂ ਅਸੀਂ ਅਗਲੇ ਪ੍ਰੋਗਰਾਮ ਹੈ ਜਿਹੜੇ, ਉਹ ਵੀ ਇਹ ਤੋਂ ਹੋਰ ਤੇਜ਼ ਪ੍ਰੋਗਰਾਮ ਹੈ, ਉਹਨਾਂ ਨੂੰ ਜਿਹੜਾ ਕਰਾਂਗੇ। ਅਗਲੀ ਮੀਟਿੰਗ ਕਰਕੇ ਅਗਲਾ ਫੈਸਲਾ ਲਿਆਂਗੇ ਕਿਹੜੇ ਪ੍ਰੋਗਰਾਮ ਕਰਨੇ ਨੇ। ਸੋ ਸਾਡੀ ਮੈਨੇਜਮੈਂਟ ਨੂੰ ਅੱਜ ਵੀ ਅਪੀਲ ਹੈ ਕਿ ਸਾਡੀਆਂ ਜਿਹੜੀਆਂ ਮੰਗਾਂ ਨੇ, ਇਹ ਬਿਲਕੁਲ ਕਾਨੂੰਨ ਦੇ ਦਾਇਰੇ ਦੇ ਵਿੱਚ ਮੰਗਾਂ ਨੇ। ਸਿਰਫ ਡਿਊਟੀ ਜਿਹੜਾ ਸਾਡਾ ਸੀਟੀਯੂ ਮੈਨੇਜਮੈਂਟ ਹੈ, ਇਹਦੇ ਲੈਵਲ ਦੀਆਂ ਮੰਗਾਂ ਨੇ, ਇਹਨੂੰ ਫੌਰਨ ਹੱਲ ਕਰੇ। ਇਹ ਅਸੀਂ ਮੈਨੇਜਮੈਂਟ ਨੂੰ ਅਪੀਲ ਕਰਦੇ ਹਾਂ।
ਡਿਮਾਂਡ ਨੂੰ ਲੈ ਕੇ ਨਾ ਕਈ ਵਾਰ ਪ੍ਰਦਰਸ਼ਨ ਵੀ ਕਰ ਚੁੱਕੇ ਹੋ, ਲੈਟਰ ਵੀ ਲਿਖੀ। ਆਖਿਰ ਕੀ ਗੱਲ ਹੈ ਕਿ ਪ੍ਰਸ਼ਾਸਨ ਕੋਈ ਗੱਲ ਨਹੀਂ?
ਸਰ, ਉਹਦੇ ਵਿੱਚ ਸਿਰਫ ਜਿਹੜਾ ਸਾਡੀ ਮੈਨੇਜਮੈਂਟ ਆ, ਇੱਕ ਟਾਲ ਮਟੋਲ ਦੀ ਨੀਤੀ ਤੇ ਚੱਲ ਰਹੀ ਆ। ਜੋ ਸਾਡੀ ਡਿਮਾਂਡ ਹੈ, ਜੋ ਟੇਬਲ ਬੈਠ ਕੇ ਆਪਣੀ ਮੈਨੇਜਮੈਂਟ ਨਾਲ ਸਾਂਝੀ ਕਰਦੇ ਆ, ਉਹ ਬਿਲਕੁਲ ਸਹਿਮਤੀ ਦਿੰਦੇ ਨੇ ਵੀ ਜੋ ਤੁਹਾਡੀ ਡਿਮਾਂਡ ਆ ਵਾਜਬ ਹੈ। ਜਿਸ ਤਰ੍ਹਾਂ ਮਿਸਾਲ ਦੇ ਤੌਰ ਤੇ ਸਾਡੀ ਸਟੀਅਰਿੰਗ ਡਿਊਟੀ ਸ਼ੁਰੂ ਕਰਨਾ ਜਾਂ ਸਾਡਾ ਓਵਰ ਟਾਈਮ ਦੀ ਕਟੌਤੀ ਬੰਦ ਕਰਨਾ। ਸਰ, ਇਹ ਦੋ ਅਹਿਮ ਡਿਮਾਂਡ ਨੇ, ਪਰ ਉਹਦੇ ਵਿੱਚ ਮੈਨੇਜਮੈਂਟ ਟੇਬਲ ਟਾਕ ਤੇ ਮੰਨ ਕੇ ਪਰ ਉਹਨੂੰ ਕਰਨ ਦੀ ਬਜਾਏ ਉਹਨੂੰ ਠੰਡੇ ਬਸਤੇ ਪਾਉਣ ਦੀ ਕੋਸ਼ਿਸ਼ ਕਰ ਰਹੀ ਆ। ਜਿਸ ਤਰ੍ਹਾਂ ਸਾਡਾ ਸਾਥੀ ਇੱਕ ਡਰਾਈਵਰ ਕੰਡਕਟਰ ਅੱਜ ਆਪਣੀ ਡਿਊਟੀ ਤੇ ਆਇਆ, ਘਰ ਤੋਂ ਡਿਊਟੀ ਕਰਨ ਵਾਸਤੇ ਆਇਆ। ਅੱਠ ਘੰਟੇ ਦੀ ਡਿਊਟੀ ਜਿਹੜੀ ਲੈਣੀ ਆ, ਮੈਨੇਜਮੈਂਟ ਦਾ ਕੰਮ ਹੈ, ਵਰਕਰ ਦਾ, ਇੰਪਲਾਈ ਦਾ ਕੰਮ ਹੈ ਡਿਊਟੀ ਤੇ ਆਉਣਾ। ਉਸ ਨੂੰ ਤੁਸੀਂ ਨਾਈਟ ਨੂੰ ਸ਼ਾਮ ਨੂੰ ਗੱਡੀ ਦੇ ਕੇ ਦਿੱਲੀ ਭੇਜ ਰਹੇ ਹੋ। ਛੇ ਘੰਟੇ ਉਹ ਆਪਣੀ ਡਿਊਟੀ ਕਰਕੇ ਉਹ ਗੱਡੀ ਵਿੱਚ ਪਿਆ ਹੈ, ਆਪਣੇ ਘਰ ਵੀ ਨਹੀਂ ਗਿਆ। ਸਾਨੂੰ ਉੱਥੇ ਸੱਠ ਰੁਪਈਏ ਨਾਈਟ ਮਿਲਣੇ ਆ। ਉਸ ਇੱਕ ਉਹ ਗੱਡੀ ਦੀ ਰਖਵਾਲੀ ਵੀ ਕਰ ਰਿਹਾ ਹੈ ਤੇ ਨੈਕਸਟ ਡੇ ਉਹਨੇ ਚੱਲ ਕੇ ਆਉਣਾ ਹੈ, ਛੇ ਘੰਟੇ ਡਿਊਟੀ ਕਰਨੀ ਆ। ਉਸ ਤੋਂ ਬਾਅਦ ਜੇ ਨੈਕਸਟ ਡੇ ਸਾਡਾ ਉਹ ਸਟਾਫ ਜਿਹੜਾ ਕਿਤੇ ਲੰਬੀ ਡਿਊਟੀ ਤੇ ਜਾਂਦਾ, ਬਾਰਾਂ ਘੰਟੇ ਸ- ਆਪਣੀ ਡਿਊਟੀ ਨਿਭਾਉਂਦਾ ਹੈ, ਮੰਨ ਲਓ ਵੀ ਦਿੱਲੀ ਅਪ ਡਾਊਨ ਹੀ ਗਿਆ ਹੈ, ਤਾਂ ਜਿਹੜੇ ਪਹਿਲੇ ਦਿਨ ਡਿਊਟੀ ਕਰੀ ਆ, ਜਿਹੜੀ ਚਾਰ ਘੰਟੇ ਡਿਊਟੀ ਕੰਮ ਹੋਈ ਆ, ਉਹ ਬਾਰਾਂ ਘੰਟੇ ਲਵਾ ਕੇ ਉਹਦੇ ਚਾਰ ਘੰਟੇ ਕਟੌਤੀ ਕੀਤੀ ਜਾ ਰਹੀ, ਜੋ ਬਿਲਕੁਲ ਹੀ ਇੱਕ ਇਨਸਾਨੀ ਦੇ ਤੌਰ ਤੇ ਵੀ ਸਾਡੇ ਵਰਕਰ ਨਾਲ ਧੱਕਾ। ਸੋ ਇਹ ਗੱਲ ਮੈਨੇਜਮੈਂਟ ਨੂੰ ਬਾਰ-ਬਾਰ ਕਹਿ ਰਹੇ, ਪਰ ਉਹ ਟਾਲ ਮਟੋਲ ਤੇ ਚੱਲ ਰਹੇ।
ਕਿਸ ਤਰ੍ਹਾਂ, ਕਿੰਨੀ ਦੇਰ ਤੱਕ ਤੁਹਾਡਾ ਇਹ ਪ੍ਰਦਰਸ਼ਨ ਜਿਹੜਾ ਹੈ, ਜਿਹੜੀ ਗੱਲ ਨਾ ਮੰਨੀ ਤੇ ਇਸ ਤਰ੍ਹਾਂ?
ਨਹੀਂ, ਬਹੁਤ ਜਲਦੀ ਅਸੀਂ ਜਿਹੜਾ ਅਗਲਾ ਐਕਸ਼ਨ ਅੱਜ ਤੋਂ ਪੰਦਰਾਂ ਦਿਨ ਬਾਅਦ ਆਪਣਾ ਜਿਹੜਾ ਐਕਸ਼ਨ ਵਿਚਾਰ ਕਰਕੇ ਅਗਲਾ ਐਕਸ਼ਨ ਦੇਵਾਂਗੇ। ਉਹ ਐਕਸ਼ਨ ਦੇ ਵਿੱਚ ਜੇ ਜਦ ਤੱਕ ਸਾਡੀ ਮੈਨੇਜਮੈਂਟ ਕੋਈ ਗੱਲਬਾਤ ਸਾਡੀ ਡਿਮਾਂਡ ਨਹੀਂ ਮੰਨਦੀ, ਉਸ ਤੋਂ ਬਾਅਦ ਅਗਲੇ ਐਕਸ਼ਨ ਵੀ ਜਿਹੜੇ ਅਸੀਂ ਆਪਣੇ ਦੇਵਾਂਗੇ। ਤੋ ਜਦ ਤੱਕ ਸਾਡੀ ਇਹ ਡਿਮਾਂਡ ਹੱਲ ਨਹੀਂ ਹੋ ਜਾਂਦੀ, ਅਸੀਂ ਇਹ 'ਤੇ ਲੜਾਈ ਜਾਰੀ ਰੱਖਾਂਗੇ। ਉਸ ਦੇ ਨਾਲ ਦੀ ਨਾਲ ਅਸੀਂ ਇਸ ਲੜਾਈ ਦੇ ਉੱਪਰ ਕਾਨੂੰਨੀ ਤੌਰ ਤੇ ਵੀ ਜਿਹੜੀ ਲੜਾਈ ਆ ਉਹ ਲੜ ਰਹੇ ਹਾਂ, ਕਿਉਂਕਿ ਸਾਨੂੰ ਮੈਨੇਜਮੈਂਟ ਤੇ ਇੰਨਾ ਭਰੋਸਾ ਨਹੀਂ ਜ਼ਿਆਦਾ ਇਸ ਜਿਹੜੀ ਸਾਡੀ ਡਿਮਾਂਡ ਕਿ ਬਹੁਤ ਲੰਬੇ ਸਮੇਂ ਤੋਂ ਇਹ ਪੰਜ ਸੱਤ ਸਾਲ ਤੋਂ ਚੱਲ ਰਹੀ ਆ ਵੀ ਸਾਡੀ ਸਟੀਅਰਿੰਗ ਡਿਊਟੀ ਸ਼ੁਰੂ ਕੀਤੀ ਜਾਵੇ। ਅਸੀਂ ਸਾਰੇ ਗੱਡੀ ਲੈ ਕੇ ਚੱਲ ਰਹੇ ਹਾਂ ਰੋਡ ਦੇ ਉੱਪਰ, ਵਰਕਸ਼ਾਪ ਤੋਂ ਲੈ ਕੇ ਬੱਸ ਸਟੈਂਡ ਜਾਣਾ ਹੈ, ਕਿੰਨਾ ਟ੍ਰੈਫਿਕ, ਕਿੰਨਾ ਰਸ਼ ਆ, ਕੋਈ ਹਾਦਸਾ ਹੋ ਜਾਂਦਾ ਤਾਂ ਕੋਈ ਜ਼ਿੰਮੇਵਾਰ ਨਹੀਂ। ਸਾਡੀ ਡਿਊਟੀ ਹਾਵਰ ਜਿਹੜੇ ਸ਼ੁਰੂ ਹੁੰਦੇ ਆ, ਉਹ ਜੋ ਬੱਸ ਤੋਂ ਕਾਊਂਟਰ ਤੋਂ ਅਸੀਂ ਆਪਣਾ ਕਾਊਂਟਰ ਟਾਈਮ ਲਗਾ ਕੇ ਨਿਕਲਣਾ ਹੈ, ਜਦ ਸ਼ੁਰੂ ਕੀਤੀ ਜਾਂਦੀ ਆ, ਬਿਲਕੁਲ ਬੇਇਨਸਾਫੀ ਹੈ।
ਸਾਡੀ ਡਿਮਾਂਡ ਹੈ ਵੀ ਸਾਡੀ ਜਿਹੜੀ ਸਟੀਅਰਿੰਗ ਡਿਊਟੀ ਤੋਂ ਸ਼ੁਰੂ ਕੀਤੀ ਜਾਵੇ, ਸਾਡੇ ਰਸਤੇ 'ਚ ਹਾਦਸਾ ਹੋਵੇ ਉਸ ਦਾ ਵੀ ਕੋਈ ਰਖਵਾਲਾ ਹੋਵੇ। ਬਾਕੀ ਜਿਹੜਾ ਸਾਡਾ ਰਾਈਟ ਬਣਦਾ, ਜਦੋਂ ਅਸੀਂ ਗੱਡੀ ਤੇ ਬੈਠ ਗਏ, ਸਟੀਅਰਿੰਗ ਤੇ ਬੈਠ ਗਏ ਹਾਂ ਤੇ ਕੰਮ ਸਰਕਾਰ ਦਾ ਕਰ ਰਹੇ ਹਾਂ।
ਚਲ ਆਪਣਾ ਨਾਮ ਦੱਸ।
ਸਰ, ਮੈਂ ਜਸਵੰਤ ਸਿੰਘ ਜੱਸਾ, president, Chandigarh government transport worker union.